Punjab ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ ਦੋ ਸੌ ਪੰਤਾਲੀ ਕਰੋੜ ਰੁਪਏ ਕੀਤੇ ਗਏ ਜਾਰੀ, ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ।
ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ।
ਦੋ ਲੱਖ ਇਕੱਤੀ ਹਜ਼ਾਰ ਵਿਦਿਆਰਥੀ ਕੀਤੇ ਗਏ ਰਜਿਸਟਰ, ਜਿਨ੍ਹਾਂ ਨੂੰ ਹੁਣ ਤੱਕ ਬਾਨਵੇਂ ਕਰੋੜ ਰੁਪਈਆਂ ਦੀ ਮਦਦ ਦਿੱਤੀ ਗਈ।
ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਊਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਇੱਕ ਸਮਾਂ ਹੁੰਦਾ ਸੀ ਜਦੋਂ ਪਤੰਗਬਾਜ਼ੀ ਦਾ ਸ਼ੌਂਕ ਜਿਹੜਾ ਕਿ ਰਿਵਾਇਤੀ ਡੋਰ ਨਾਲ ਪੂਰਾ ਕੀਤਾ ਜਾਂਦਾ ਸੀ, ਪਰ ਜਿਉਂ-ਜਿਉਂ ਸਮਾਂ ਬਦਲ ਰਿਹਾ ਹੈ, ਅਹ ਜਿਹੜੇ ਬੱਚੇ ਨੇ, ਨੌਜਵਾਨ ਨੇ, ਉਹ ਪਤੰਗਬਾਜ਼ੀ ਤਾਂ ਕਰਦੇ ਨੇ, ਪਰ ਚਾਈਨਾ ਦੀ ਡੋਰ, ਜਿਹਨੂੰ ਕਿ ਗੱਟੂ ਵੀ ਕਿਹਾ ਜਾਂਦਾ ਹੈ, ਔਰ ਇਸ ਗੱਟੂ ਦੇ ਬਹੁਤ ਸਾਰੇ ਨੁਕਸਾਨ ਵੀ ਹੋਏ ਨੇ। ਜੇ ਬੀਤੇ ਸਮੇਂ ਦੀ ਗੱਲ ਕਰ ਲਈਏ ਤਾਂ ਬਹੁਤ ਸਾਰੀਆਂ ਜਾਨਾਂ ਵੀ ਜਾ ਚੁੱਕੀਆਂ ਨੇ। ਵਾਰ-ਵਾਰ ਪੁਲਿਸ ਵੱਲੋਂ ਅਪੀਲ ਕਰਨ ਦੇ ਬਾਵਜੂਦ ਲੋਕ ਨੇ ਜਿਹੜੇ ਕਿ ਉਹ ਨਹੀਂ ਸਮਝ ਪਾ ਰਹੇ, ਨਾ ਸਮਝੀ ਵਿਖਾ ਰਹੇ ਨੇ ਔਰ ਲਗਾਤਾਰ ਕੁਝ ਪੈਸੇ ਕਮਾਉਣ ਵਾਸਤੇ ਦੂਸਰਿਆਂ ਦੀ ਜ਼ਿੰਦਗੀ ਜਿਹੜੀ ਕਿ ਉਹ ਦਾਅ ਤੇ ਲਗਾਈ ਜਾ ਰਹੀ ਹੈ। ਤਾਂ ਹੁਣ ਪੁਲਿਸ ਜਿਹੜੀ ਐਕਸ਼ਨ ਮੋਡ ਵਿੱਚ ਵਿਖਾਈ ਦੇ ਰਹੀ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ, ਜਿੱਥੇ ਕਿ ਏਸੀਪੀ ਪ੍ਰਵੇਸ਼ ਚੋਪੜਾ, ਐਸਐਚਓ ਨੀਰਜ ਕੁਮਾਰ ਆਪਣੇ ਜਿਹੜੇ ਕਿ ਪੁਲਿਸ ਪਾਰਟੀ ਦੇ ਨਾਲ ਪੁਲਿਸ ਥਾਣਾ ਸੀਟੀਐਨ ਦੇ ਛੱਤ ਤੇ ਨਜ਼ਰ ਆ ਰਹੇ ਨੇ, ਜਿੱਥੇ ਕਿ ਡਰੋਨ ਰਾਹੀਂ ਪਤੰਗਬਾਜ਼ਾਂ ਤੇ ਨਜ਼ਰ ਰੱਖੀ ਜਾ ਰਹੀ ਹੈ, ਕਿਉਂਕਿ ਅ, ਬਹੁਤ ਸਾਰੀਆਂ ਅਪੀਲਾਂ ਹੋ ਚੁੱਕੀਆਂ ਨੇ, ਪਰ ਕੁਝ ਲੋਕ ਨੇ ਜਿਹੜੇ ਕਿ ਅ, ਲਗਾਤਾਰ ਚਾਈਨੀਜ਼ ਗੱਟੂ ਨੂੰ ਵੇਚ ਰਹੇ ਨੇ, ਇਸ ਦੀ ਵਰਤੋਂ ਕਰ ਰਹੇ ਨੇ। ਤਾਂ ਇਸ ਦੀ ਅ, ਵਰਤੋਂ ਤੇ ਵੇਚਣ ਤੇ ਪਾਬੰਦੀ ਲਗਾਈ ਹੋਈ ਹੈ ਔਰ ਇਸ ਪਾਬੰਦੀ ਨੂੰ ਜਿਹੜਾ ਕਿ ਸਖਤੀ ਨਾਲ ਲਾਗੂ ਕਰਨ ਵਾਸਤੇ ਹੁਣ ਪੁਲਿਸ ਜਿਹੜੀ ਕਿ ਉਹ ਐਕਸ਼ਨ ਮੋਡ ਵਿੱਚ ਵਿਖਾਈ ਦੇ ਰਹੀ ਹੈ। ਮੇਰੇ ਨਾਲ ਐਸਐਚਓ ਨੀਰਜ ਕੁਮਾਰ ਨੇ, ਗੱਲਬਾਤ ਕਰ ਲੈਂਦੇ ਹਾਂ। ਨੀਰਜ ਜੀ, ਅ, ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਅ, ਤੁਸੀਂ ਪਹਿਲਾਂ ਵੀ ਡਰੋਨ ਜਿਹੜਾ ਕਿ ਉਹ ਉਡਾਇਆ ਸੀਗਾ ਤੇ ਉਸ ਦਿਨ ਕੀ ਕਾਰਵਾਈ ਕੀਤੀ ਸੀ? ਅੱਜ ਜਿਹੜੇ ਕਿੰਨੇ ਕੁ ਅ, ਨੌਜਵਾਨ ਨੇ ਜਾਂ ਬੱਚੇ ਨੇ ਜਿਹੜੇ ਕਿ ਅ, ਅ, ਇਹਦੀ ਘਾਤਕ ਡੋਰ ਹੈ ਚਾਈਨਾ ਡੋਰ, ਉਹਨੂੰ ਇਸਤੇਮਾਲ ਕਰਦੇ ਨੇ?
ਮੈਂ ਸਭ ਤੋਂ ਪਹਿਲਾਂ ਤੁਹਾਡੇ ਮਾਧਿਅਮ ਤੋਂ ਜਿੰਨੇ ਵੀ ਸ਼ਹਿਰ ਵਾਸੀ ਆ, ਉਹਨਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਜਿਹੜੀ ਇਹ ਚਾਈਨੀਜ਼ ਡੋਰ ਬੱਚੇ ਵਰਤਦੇ ਨੇ, ਕਿਉਂਕਿ ਲੋਹੜੀ ਦਾ ਤਿਉਹਾਰ ਆ ਰਿਹਾ ਹੈ, ਜਦੋਂ ਤੱਕ ਲੋਹੜੀ ਦਾ ਤਿਉਹਾਰ ਹੈ ਉਦੋਂ ਤੱਕ ਇਹ ਜਿਹੜੀ ਇੱਥੇ ਰਵਾਇਤੀ ਡੋਰ ਨਾਲ ਪਹਿਲਾਂ ਰਿਵਾਜ ਸੀਗਾ ਕਿ ਲੋਕ ਬਹੁਤ ਪਤੰਗਬਾਜ਼ੀ ਕਰਦੇ ਸੀਗੇ, ਉਸੇ ਕ- ਕੜੀ ਦੇ ਵਿੱਚ ਲੋਕ ਹਾਲੇ ਵੀ ਬੱਚੇ ਗੁ- ਗੁੱਡੀਆਂ ਉਡਾਉਂਦੇ ਨੇ, ਪਰ ਉਹ ਥੋੜਾ ਜਿਹਾ ਚਾਈਨੀਜ਼ ਡੋਰ ਵੱਲ ਉਹਨਾਂ ਦਾ ਰੁਝਾਨ ਜ਼ਿਆਦਾ ਵਧਿਆ ਵਾ। ਮੈਂ ਤੁਹਾਡੇ ਮਾਧਿਅਮ ਤੋਂ ਇਹ ਸਾਰੇ ਆਪਣੇ ਅੰਮ੍ਰਿਤਸਰ ਨਿਵਾਸੀਆਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਵੱਧ ਤੋਂ ਵੱਧ ਰਵਾਇਤੀ ਡੋਰ ਦਾ ਇਸਤੇਮਾਲ ਕਰਕੇ ਔਰ ਲੋਹੜੀ ਦਾ ਤਿਉਹਾਰ ਮਨਾਉਣ ਔਰ ਪਤੰਗਬਾਜ਼ੀ ਕਰਨ, ਕਿਉਂਕਿ ਜਿਹੜੀ ਇਹ ਚਾਈਨੀਜ਼ ਡੋਰ ਹੈ ਇਹਦੇ ਨਾਲ ਮਾਨਵਤਾ ਦਾ ਨਾਸ ਹੋ ਰਿਹਾ ਉਸ ਔਰ ਕਈ ਲੋਕ ਇਹਦੇ ਵਿੱਚ ਮ੍ਰਿਤ ਵੀ ਹੋ ਰਹੇ ਨੇ ਮ੍ਰਿਤ, ਔਰ ਕੋਈ ਲੋਕੀ ਜ਼ਖਮੀ ਹੋ ਰਹੇ ਬਹੁਤ ਬੁਰੀ ਤਰ੍ਹਾਂ, ਔਰ ਇਹਦੇ ਨਾਲ ਅ, ਪੰਛੀ ਵੀ ਜ਼ਖਮੀ ਹੋ ਰਹੇ ਆ। ਇਸ ਕਰਕੇ ਇਹ ਮਾਨਵਤਾ ਦਾ ਨਾਸ਼ ਕਰਨ ਵਾਲੀ ਇਸ ਖੂਨੀ ਡੋਰ ਨੂੰ ਬੰਦ ਕਰਕੇ ਰਵਾਇਤੀ ਡੋਰ ਦੇ ਨਾਲ ਵੱਧ ਤੋਂ ਵੱਧ ਪਤੰਗਬਾਜ਼ੀ ਕੀਤੀ ਜਾਵੇ ਔਰ ਜਿਹੜਾ ਲੋਹੜੀ ਦਾ ਤਿਉਹਾਰ ਆ ਵਧੀਆ ਢੰਗ ਨਾਲ ਮਨਾਇਆ ਜਾ ਸਕੇ।
ਅਨਿਲ ਜੀ, ਜਿਵੇਂ ਕਿ ਪਾਬੰਦੀ ਹੈ, ਪਰ ਫਿਰ ਵੀ ਇਸ ਦੇ ਬਾਵਜੂਦ ਕਈ ਲੋਕ ਨੇ ਜਿਹੜੀ ਇਸ ਦੀ ਵਰਤੋਂ ਕਰਦੇ ਨੇ, ਇਹਨੂੰ ਵੇਚਦੇ ਨੇ, ਕਿਉਂਕਿ ਇਸ ਵਿੱਚ ਪ੍ਰੋਫਿਟ ਜ਼ਿਆਦਾ ਹੈ। ਤੇ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਅ, ਜਿਹੜੀ ਤੁਹਾਡੇ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ ਜਿਹੜੀ ਕਿ ਇਸ ਤੇ ਪੂਰੀ ਪਾਬੰਦੀ ਜਿਹੜੀ ਕਿ ਉਹ ਲਾਗੂ ਹੋ ਸਕੇ?
ਦੇਖੋ, ਕਿਉਂਕਿ ਇਹ ਪਤੰਗਬਾਜ਼ੀ ਅ, ਅਸਮਾਨ ਦੇ ਵਿੱਚ ਹੁੰਦੀ, ਉਹਦੇ ਵਾਸਤੇ ਸਾਨੂੰ ਜੋ ਸੀਨੀਅਰ ਅਫਸਰ ਔਰ ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ ਜੋ ਗਾਈਡਲਾਈਨਸ ਦਿੱਤੀ ਗਈ ਆ ਔਰ ਮਾਨਯੋਗ ਡੀਸੀ ਅੰਮ੍ਰਿਤਸਰ ਵੱਲੋਂ ਸਬ ਡਿਵੀਜ਼ਨ ਲੈਵਲ ਤੇ ਡਰੋਨ ਪ੍ਰੋਵਾਈਡ ਕੀਤੇ ਗਏ ਨੇ, ਉਹ ਡਰੋਨ ਰਾਹੀਂ ਅਸੀਂ ਨਿਗਰਾਨੀ ਕਰਦੇ ਹਾਂ ਔਰ ਜਿਹੜੇ ਲੋਕ ਪਤੰਗਬਾਜ਼ੀ ਕਰਦੇ ਨੇ ਛੱਤਾਂ ਦੇ ਉੱਪਰ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਅਸੀਂ ਲੀਗਲ ਐਕਸ਼ਨ ਲੈ ਰਹੇ ਹਾਂ ਜੀ।
ਜੀ ਇਹ ਡਰੋਨ ਕੈਪੇਬਲ ਹੈ ਨੇ? ਕਿੰਨੀ ਕੁ ਦੂਰੋਂ ਜਿਹੜੀ ਕਿ ਇਹਨਾਂ ਦੀ ਰੇਂਜ ਹੈਗੀ ਹੈ, ਪਤਾ ਲੱਗ ਜਾਂਦਾ ਵੀ ਡਰੋਨ ਵਿੱਚ ਇਹ ਕਿਹੜੀ ਡੋਰ ਨਾਲ ਜਿਹੜੀ ਕਿ ਕਾਈਟ ਫਲਾਈ ਹੋ ਰਹੀ ਹੈ?
ਇਹ ਅਲੱਗ-ਅਲੱਗ ਕੈਪੈਸਿਟੀ ਦੇ, ਬਹੁਤ ਹੈਵੀ ਡਰੋਨਸ ਨੇ, ਅੱਧਾ ਕਿਲੋਮੀਟਰ ਤੱਕ ਇਹਨਾਂ ਦੀ ਰੇਂਜ ਹੈਗੀ ਆ ਔਰ ਇਹ ਕਲੋਜ਼ ਉਹਨਾਂ ਨੂੰ ਮੋਨੀਟਰ ਕੀਤਾ ਜਾ ਰਿਹਾ। ਜਿਹੜਾ ਬੰਦਾ ਗੱ- ਗੁੱਡੀ ਉਡਾਉਂਦਾ ਵਾ, ਉਹਨੂੰ ਕਲੋਜ਼ ਮੋਨੀਟਰ ਕਰਕੇ ਉਹਨੂੰ ਆਇਡੈਂਟੀਫਾਈ ਕੀਤਾ ਜਾਂਦਾ ਹੈ।
ਮੰਨ ਲਓ ਤੁਸੀਂ ਮੋਨੀਟਰ ਕਰ ਲਿਆ ਤੇ ਡਰੋਨ ਰਾਹੀਂ ਤੇ ਆਇਡੈਂਟੀਫਾਈ ਵੀ ਹੋ ਗਿਆ, ਤੇ ਉਸ ਤੋਂ ਬਾਅਦ ਫਿਰ ਕਾਰਵਾਈ ਕਿਸ ਤਰ੍ਹਾਂ ਕਰਦੇ ਹੋ?
ਉਸ ਤੋਂ ਬਾਅਦ ਗਰਾਊਂਡ ਲੈਵਲ ਤੇ ਸਾਡੇ ਸੜਕਾਂ ਦੇ ਵਿੱਚ ਥੱਲੇ ਸਾਡੀਆਂ ਟੀਮਸ ਖਲੋਤੀਆਂ ਨੇ, ਉਹ ਜਾ ਕੇ ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕਰਾਈਦਾ ਕਿ ਇਸ ਅ, ਕੋਠੇ ਦੇ ਉੱਤੇ ਪਾਰਟਿਕੂਲਰ ਗਲੀ ਦੇ ਵਿੱਚ ਇਹ ਬੰਦਾ ਗੁੱਡੀ ਉਡਾ ਰਿਹਾ, ਉਹਦੇ ਕੋਠੇ ਤੇ ਜਾ ਕੇ ਉਹਨੂੰ ਕੈਚ ਕਰਦੇ ਆ ਉਹਨੂੰ।
ਹੂੰ ਨਹੀਂ, ਫਿਰ ਉਹਨਾਂ ਨੂੰ ਵਾਕੀ ਟਾਕੀ ਤੇ ਤੁਸੀਂ ਦ- ਨਿਰਦੇਸ਼ ਦਿੰਦੇ ਹੋ?
ਹਾਂਜੀ, ਬਿ- ਸਾਡੇ ਕੋਲ ਵਾਕੀ ਟਾਕੀ ਸੈੱਟ ਨੇ, ਉਹਨਾਂ ਨੂੰ ਇੱਥੋਂ ਅ, ਉਹਨਾਂ ਨੂੰ ਵਾਕੀ ਟਾਕੀ ਰਾਹੀਂ ਕ- ਕੋਠਾ ਆਇਡੈਂਟੀਫਾਈ ਕਰਾ ਦਿੰਦੇ ਵੀ ਇਸ ਜ- ਅ, ਜਗ੍ਹਾ ਤੇ ਪਤੰਗਬਾਜ਼ੀ ਹੋ ਰਹੀ ਆ, ਉਹਨੂੰ ਜਾ ਕੇ ਚੈੱਕ ਕਰੋ whether is it Chinese string or particular thread thread.
ਮਤਲਬ ਐਗਜ਼ੈਕਟ ਲੋਕੇਸ਼ਨ ਤੇ ਪਹੁੰਚ ਜਾਂਦੇ ਤੁਹਾਡੀ ਟੀਮ?
ਪਹੁੰਚ ਜਾਂਦੇ, ਬਿਲਕੁਲ ਜੀ।
ਹੂੰ ਤੇ ਕੀ ਕਹਿਣਾ ਚਾਹੋਗੇ, ਜਦੋਂ ਦਾ ਡਰੋਨ ਰਾਹੀਂ ਤੁਸੀਂ ਨਿਗਾਹ ਰੱਖ ਰਹੇ ਹੋ, ਉਸ ਤੋਂ ਬਾਅਦ ਜਿਹੜੀਆਂ ਘਟਨਾਵਾਂ ਘਟ ਰਹੀਆਂ ਨੇ, ਅਹ ਜਿਹੜੀ ਚਾਈਨੀਜ਼ ਡੋਰ ਹੈ ਉਹ ਉਸਦੀ ਜਿਹੜੀ ਹੁਣ ਵਿਕਰੀ ਤੇ ਵਰਤੋਂ ਘਟ ਰਹੀ ਹੈ?
ਜੀ, ਇਹਦਾ ਡੈਟਰੈਂਟ ਇਫੈਕਟ ਤੇ ਹੈਗਾ ਹੀ ਆ ਜੀ। ਜਦੋਂ ਲੋਕਾਂ ਨੂੰ ਹੁਣ ਲੋਕ ਵੀ ਅਵੇਅਰ ਹੋ ਰਹੇ ਕਿ ਇਹਨਾਂ ਦੀ ਨਿਗਰਾਨੀ ਡਰੋਨ ਰਾਹੀਂ ਕੀਤੀ ਜਾ ਰਹੀ ਆ, ਉਹਦੇ ਨਾਲ ਇਹਦਾ ਡੈਟਰੈਂਟ ਇਫੈਕਟ ਤੇ ਬਹੁਤ ਜ਼ਿਆਦਾ ਪਿਆ।
ਨੀਰਜ ਜੀ, ਕਿਉਂਕਿ ਅਹ, ਲੋਹੜੀ ਤੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ, ਵੱਡੇ ਸਕੇਲ ਤੇ ਪਤੰਗਬਾਜ਼ੀ ਹੁੰਦੀ ਹੈ, ਤਾਂ ਉਦੋਂ ਕਿਸ ਤਰ੍ਹਾਂ ਅਹ, ਰਣਨੀਤੀ ਤਿਆਰ ਕੀਤੀ ਜਾਵੇਗੀ, ਕਿਉਂਕਿ ਬਹੁਤ ਵੱਡੇ ਪੱਧਰ ਤੇ ਪਤੰਗਬਾਜ਼ੀ ਹੋਣੀ ਤੇ ਅ, ਚਾਈਨਾ ਡੋਰ ਦਾ ਇਸਤੇਮਾਲ ਵੀ ਹੋਣਾ?
ਦੇਖੋ, ਇਹਦੇ ਵਿੱਚ ਸਾਨੂੰ ਰੋਜ਼ ਹੀ ਅਹ, ਸ- ਮਾਨਯੋਗ ਸੀਪੀ ਸਾਹਿਬ ਵੱਲੋਂ ਅ, ਹਰ ਇੱਕ ਸਬ ਡਿਵੀਜ਼ਨ ਔਰ ਥਾਣਾ ਲੈਵਲ ਤੇ, ਚੌਕੀ ਲੈਵਲ ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਜ਼ਿਆਦਾ ਅ, ਲੋਹੜੀ ਦਾ ਤਿਉਹਾਰ ਨਜ਼ਦੀਕ ਆ ਰਿਹਾ, ਉਸੇ ਤਰ੍ਹਾਂ ਵੱਧ ਤੋਂ ਵੱਧ ਇਸ ਵੇਲੇ ਕਿਉਂਕਿ ਚਾਈਨੀਜ਼ ਸਟ੍ਰਿੰਗ ਨੂੰ ਰੋਕਣ ਵਾਸਤੇ ਹੀ ਜ਼ਿਆਦਾ ਪੁਲਿਸ ਦਾ ਜ਼ੋਰ ਲੱਗਾ ਹੋਇਆ ਔਰ ਅਸੀਂ ਉਹ 'ਚ- ਉਹਦੇ ਵਿੱਚ ਸਾਨੂੰ ਕਾਮਯਾਬੀ ਵੀ ਮਿਲ ਰਹੀ ਲਗਾਤਾਰ।
ਜੀ। ਹੂੰ ਫਿਰ ਥਾਣੇ ਵਿੱਚ ਰਹੇਗੀ ਉਹ ਦਿਨ ਤੇਰਾਂ ਤਰੀਕ ਨੂੰ ਕਿ ਪੁਲਿਸ ਜਾਂ ਸਾਰੀ ਫੀਲਡ ਵਿੱਚ ਰਹੇਗੀ ਜੀ?
ਫੀਲਡ ਦੇ ਵਿੱਚ ਅਲੱਗ ਟੀਮਾਂ ਹੋਣਗੀਆਂ ਔਰ ਜਿਹੜਾ ਡਰੋਨ ਰਾਹੀਂ ਨਿਗਰਾਨੀ ਅਲੱਗ ਤੋਂ ਕੀਤੀ ਜਾਵੇਗੀ।
ਕੀ ਕਹਿਣਾ ਚਾਹੋਗੇ ਬੱਚਿਆਂ ਨੂੰ, ਖਾਸ ਕਰਕੇ ਉਹਨਾਂ ਦੇ ਮਾਪਿਆਂ ਨੂੰ ਕੀ ਕਹਿਣਾ, ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨਾਂ ਨੂੰ ਇਹੀ ਹੈ ਕਿ ਵੱਧ ਤੋਂ ਵੱਧ ਰਵਾਇਤੀ ਡੋਰ ਦੇ ਨਾਲ ਪਤੰਗਬਾਜ਼ੀ ਕਰਨ ਔਰ ਜਿਹੜੇ ਉਹਨਾਂ ਦੇ ਪੇਰੈਂਟਸ ਹੈ, ਪੇਰੈਂਟਸ ਉਹ ਆਪਣੇ ਬੱਚਿਆਂ ਨੂੰ ਗਾਈਡ ਕਰਨ ਕਿ ਜਿਹੜੀ ਇਹ ਚਾਈਨੀਜ਼ ਡੋਰ ਹੈ ਉਹਦੀ ਵਰਤ- ਦੁਰਵਰਤੋਂ ਨਾ ਕਰਨ, ਜਿਹਦੇ ਨਾਲ ਲੋਕਾਂ ਦਾ ਨੁਕਸਾਨ ਹੁੰਦਾ, ਪੰਛੀਆਂ ਦਾ ਨੁਕਸਾਨ ਹੁੰਦਾ ਵਾ। ਇਸ ਕਰਕੇ ਵੱਧ ਤੋਂ ਵੱਧ ਸਾਡੀ ਅਪੀਲ ਹੈ ਕਿ ਚ- ਰਵਾਇਤੀ ਡੋਰ ਵਰਤ ਕੇ ਪਤੰਗਬਾਜ਼ੀ ਕੀਤੀ ਜਾਵੇ।
ਬਿਲਕੁਲ, ਰਿਵਾਇਤੀ ਡੋਰ ਜਿਹੜੀ ਕਿ ਵਰਤ ਕੇ ਉਹ ਪਤੰਗਬਾਜ਼ੀ ਕੀਤੀ ਜਾਵੇ। ਐਸਐਚਓ ਸੀ ਡਿਵੀਜ਼ਨ ਨੀਰਜ ਕੁਮਾਰ ਜਿਹੜੇ ਕਿ ਉਹ ਅ, ਆਖ ਰਹੇ ਨੇ, ਕਿਉਂਕਿ ਬਹੁਤ ਸਾਰੀਆਂ ਅਪੀਲਾਂ ਹੋ ਚੁੱਕੀਆਂ ਨੇ, ਪਰ ਇਸ ਦਾ ਅਸਰ ਤਾਂ ਵੇਖਣ ਨੂੰ ਮਿਲ ਰਿਹਾ ਹੈ, ਪਰ ਹਾਲੇ ਤੱਕ ਵੀ ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਕਿ ਇਸ ਚਾਈਨੀਜ਼ ਡੋਰ ਦਾ, ਘਾਤਕ ਡੋਰ ਦਾ, ਖੂਨੀ ਡੋਰ ਦਾ ਇਸਤੇਮਾਲ ਕਰ ਰਹੇ ਨੇ। ਉਹਨਾਂ ਨੂੰ ਵੱਡੀ ਚੇਤਾਵਨੀ ਹੈ, ਕਿਉਂਕਿ ਪੁਲਿਸ ਜਿਹੜੀ ਕਿ ਹੁਣ ਐਕਸ਼ਨ ਮੋਡ ਵਿੱਚ ਵਿਖਾਈ ਦੇ ਰਹੀ ਹੈ, ਕਿਉਂਕਿ ਹੁਣ ਜਿਹੜੀ ਨਿਗਰਾਨੀ ਹੈ ਉਹ ਡਰੋਨ ਰਾਹੀਂ ਰੱਖੀ ਜਾ ਰਹੀ ਹੈ, ਘਰ ਘਰ ਵਿੱਚ ਨਿਗਰਾਨੀ ਰੱਖੀ ਜਾ ਰਹੀ ਹੈ। ਜੇਕਰ ਜਿੱਥੇ ਕੋਈ ਕਾਈਟ ਫਲਾਈਂਗ ਕਰ ਰਿਹਾ ਹੈ ਤਾਂ ਉਸ ਦੀ ਨਿਗਰਾਨੀ ਰੱਖੀ ਜਾ ਰਹੀ ਹੈ ਵੀ ਉਹ ਕਿਹੜੀ ਡੋਰ ਦਾ ਇਸਤੇਮਾਲ ਕਰ ਰਿਹਾ। ਜੇਕਰ ਡੋਰ ਦੇਸੀ ਹੈ, ਰਵਾਇਤੀ ਹੈ ਤਾਂ ਕੋਈ ਗੱਲ ਨਹੀਂ, ਜੇਕਰ ਡੋਰ ਚਾਈਨਾ ਗੱਟੂ ਹੈ ਤਾਂ ਜਿਹੜੀ ਪੁਲਿਸ ਹੈ ਫੀਲਡ ਵਿੱਚ ਗਈ ਹੁੰਦੀ ਹੈ, ਉਹ ਉਹਨਾਂ ਦੇ ਕੋਠੇ ਤੇ ਪਹੁੰਚਦੀ ਹੈ, ਡੋਰ ਜ਼ਬਤ ਕੀਤੀ ਜਾਂਦੀ ਹੈ, ਨਾਲ ਜਿਹੜਾ ਉਡਾ ਰਿਹਾ ਉਹਨਾਂ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਇਸ ਖੂਨੀ ਘਾਤਕ ਡੋਰ ਦਾ, ਚਾਈਨੀ ਡੋਰ ਦਾ ਬਾਇਕਾਟ ਕਰੀਏ ਤੇ ਰਿਵਾਇਤੀ ਡੋਰ ਨਾਲ ਪਤੰਗਬਾਜ਼ੀ ਕਰੀਏ, ਤਾਂ ਜੋ ਕਿਸੇ ਦੀ ਜਾਨ ਜਿਹੜੀ ਕਿ ਉਹ ਜੋਖਿਮ ਵਿੱਚ ਨਾ ਪਵੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।